ਪਾਜੀ ਨੂੰ ਪੁੱਛ ਕੇ ਘਰੇ ਹੀ ਜਾਣਾ ਹਾਂ ਵੀ ਮਨਿੰਦਰ ਹਾਂਜੀ ਸੱਗੀਆ ਪਾਜੀ ਆ ਲੀਆਂ ਤੈ ਹਾਂ ਹਾਂਜੀ ਅੱਜ ਕਰੀ ਅੱਜ ਪਰੇਸ਼ਾਨ ਜਿਹਾ ਲੱਗ ਰਿਹਾ ਕੀ ਹੋ ਗਿਆ ਪਾਜੀ ਤੁਹਾਨੂੰ ਪਤਾ ਮੰਮੀ ਠੀਕ ਨਹੀਂ ਹੈਗੇ ਹਾਂ ਕੀ ਹੋ ਗਿਆ ਮੰਮੀ ਨੂੰ ਤੁਹਾਨੂੰ ਪਤਾ ਤਾਂ ਦੱਸਿਆ ਨਹੀਂ ਪਾਜੀ ਕੋ ਮਾਰ ਨਹੀਂ ਦੱਸਾਂਗੇ ਹਾਂ ਠੀਕ ਨਹੀਂ ਹੋਇਆ ਨਹੀਂ ਨਹੀਂ ਪਾਜੀ ਤੇ ਇਹਨੂੰ ਕਿਸੇ ਚੰਗੇ ਡਾਕਟਰ ਨੂੰ ਦਿਖਾਉਣਾ ਸੀ ਦਿਖਾਇਆ ਪਾਜੀ ਡਾਕਟਰ ਨੂੰ ਤਾਂ ਹੂੰ ਚੱਲੀ ਜਾਂਦੀ ਹੈ ਦਵਾਈ ਅੱਜ ਵੈਸੇ ਘਰੇ ਵੀ ਕੋਈ ਨਹੀਂ ਹੈਗਾ ਕਦੇ ਇਕੱਲੇ ਨੇ ਮੈਂ ਕਹਿੰਦਾ ਸੋਚਿਆ ਸੀ ਘਰੇ ਹੀ ਜਾਵਾਂ ਚਲੋ ਕੋਈ ਗੱਲ ਨਹੀਂ ਅ ਚਲੋ ਨਾਲੇ ਮੈਂ ਵੀ ਆਂਟੀ ਦਾ ਹਾਲ ਪੁੱਛ ਲੂੰਗਾ ਤੇ ਨਾਲੇ ਤੁਹਾਨੂੰ ਘਰੇ ਛੱਡ ਦੇਣਾ ਮੈਨੂੰ ਉਧਰ ਕੰਮ ਹੈ ਥੋੜਾ ਜਿਹਾ ਬਸ ਠੀਕ ਹੈ ਭਾਜੀ ਤੁਸੀਂ ਨਾਲ ਹੀ ਚੱਲੋ ਮੇਰੇ ਨਾਲ ਬਸ ਰੱਖ ਲਓ ਹਾਂ ਜੀ ਤਾਂ ਹਾਂ ਲਾ ਕੇ ਰੱਖ ਦਿਓ ਬੱਧੀ ਆਪਾਂ ਨਿਕਲਦੇ ਆ ਭਾਜੀ ਹਾਂ ਮੈਂ ਚੇਤਨਜਿ ਨੂੰ ਕਹਿ ਦਿੰਦਾ ਉਹ ਦੁਕਾਨ ਸੰਭਾਲ ਲੈਂਦੇ ਨੇ ਹਾਂ ਜੀ ਹਾਂ ਠੀਕ ਹੈ ਠੀਕ ਹੈ ਭਾਜੀ ਤੇ ਚਲੋ ਕੋਈ ਗੱਲ ਨਹੀਂ ਹਾਂ ਠੀਕ ਹੈ ਹੋ ਜੋ ਚੇਤਨ ਜੀ ਹਾਂਜੀ ਭਾਜੀ ਮੈਂ 1 ਮਿੰਟ ਮਨਿੰਦਰ ਦੇ ਨਾਲ ਘਰੇ ਜਾ ਕੇ ਆਇਆ ਉਹਦੀ ਮੰਮੀ ਟੱਲੇ ਨੇ ਹਾਂਜੀ ਠੀਕ ਹੈ ਠੀਕ ਹੈ ਜੀ ਸਰ ਕੰਮ ਹੈ ਨਾਲੇ ਮਾਰਕੀਟ ਜਾ ਕੇ ਆਇਆ ਠੀਕ ਹੈ ਠੀਕ ਹੈ ਭਾਜੀ ਹੈ ਠੀਕ ਹੈ ਜੀ ਆਉਨਾ ਜੀ ਮੈਂ ਠੀਕ ਜੇ ਕੋਈ ਲੋੜ ਪਈ ਤਾਂ ਫੋਨ ਕਰ ਲਿਓ ਠੀਕ ਹੈ ਜੀ ਓਕੇ ਮਨਿੰਦਰ ਹਾਂਜੀ ਆਜੋ ਯਾਰ ਆ ਗਈ ਆਓ ਚਲਿਏ ਓਏ ਇਧਰ ਭਾਜੀ ਲਓ ਲਓ ਆਹੀ ਸੀ ਨਾ ਹਾਂਜੀ ਆਹੀ ਆਜੋ ਭਾਈ ਸ਼ਸ਼ੀਕਲ ਬੀਬੀ ਪੈਰੀ ਪਨਾ ਠੀਕ ਹੋ ਮਨਿੰਦਰ ਦੱਸ ਰਿਹਾ ਸੀ ਕਹਿੰਦੇ ਢਿੱਲੇ ਹੋ ਗਏ। ਖਿਆਲ ਰੱਖਿਆ ਕਰੋ ਆਪਣੀ ਸਿਹਤ ਦਾ। ਠੀਕ ਹੈ ਡਾਕਟਰ ਨੂੰ ਦਿਖਾਇਆ ਕਿ ਸਾਨੂੰ ਮਨਿਆ ਤਾਂ ਡਾਕਟਰ ਨੂੰ ਦਿਖਾਇਆ ਦਵਾਈਆਂ ਚੱਲ ਰਹੀਆਂ ਨੇ। ਹਾਂ। ਆ ਵੀ ਪਈਆਂ ਦਵਾਈਆਂ ਵੀ ਦਵਾਈਆਂ। ਅੱਛਾ। ਬਾਈ ਦੇ ਕੁਝ ਨਹੀਂ ਬੋਲਦੇਗੇ। ਕੁਝ ਮੰਗਦੇ ਆ ਕੀ ਚਾਹੀਦਾ। ਪਾਣੀ ਚਾਹੀਦਾ ਬੀਬੀ ਨੂੰ। ਪਾਣੀ ਚਾਹੀਦਾ ਬੀਬੀ। ਦਵਾਈਆਂ ਚਾਹੀਦੀਆਂ। ਕੁਝ ਨਹੀਂ ਸਮਝ ਜਾਂਦੀ ਵਜੇਗੇ। ਦੇਖੋ ਕੋਈ ਦਵਾਈ ਸਮਝ ਨਹੀਂ ਆਉਦੀ ਤੂੰ ਕੁਝ ਨਹੀਂ ਪਤਾ ਲੱਗਦਾ ਭਾਜੀ ਬਸ ਐਂ ਹੀ ਕਰਦੇ ਰਹਿੰਦੇ ਨੇ ਬਸ ਜਿਵੇਂ ਮਰੀ ਜਾਣ ਕਿ ਜਾ ਕਿੰਨੇ ਚਿਰ ਤੋਂ ਇਦਾਂ 6 ਮਹੀਨੇ ਹੋ ਗਏ ਭਾਈ ਚੱਲਦੇ ਨੇ ਮੇਰਾ ਤਾਂ ਆਪ ਦਿਮਾਗ ਖਰਾਬ ਹੋ ਗਿਆ ਭਾਜੀ ਨਾ ਸਮਝੋ ਬਾਹਰ ਹੋਇਆ ਤਾਂ ਕੰਮ ਉਹ ਕੁਝ ਕੰਮ ਦੀ ਟੈਨਸ਼ਨ ਆ ਕੁਝ ਇਦਾਂ ਉਹ ਕੁਝ ਨਹੀਂ ਪਤਾ ਲੱਗ ਰਿਹਾ ਭਾਈ ਨਹੀਂ ਨਹੀਂ ਮੈਂ ਨਾ ਮੇਰਾ ਇੱਕ ਦੋਸਤ ਹੈਗਾ ਡਾਕਟਰ ਹੈ ਤੇ ਮੈਂ ਉਹਨੂੰ ਕਹਿ ਦਿੰਨਾ ਕਿ ਇਲਾਜ ਕਰਾਏ ਨਾ ਚੰਗੇ ਤਰੀਕੇ ਨਾਲ ਕਿਸੇ ਵੀ ਚੀਜ਼ ਦੀ ਲੋੜ ਹੈ ਕੋਈ ਗੱਲ ਨਹੀਂ ਮੈਂ ਬੈਠਾ ਹੀ ਆਂ ਇਲਾਜ ਤਾਂ ਚੱਲੀ ਜਾਂਦਾ ਭਜੀ ਪਤਾ ਤਾਂ ਲੱਗੇ ਕੀ ਚਾਹੀਦਾ ਕੀ ਆ ਮੋ ਤਾਂ ਨੂੰ ਪਤ ਨਹੀਂ ਕਿ ਸਿਰ ਤੋਂ ਖੁਦਾਟੇ ਦੋ ਤਾਂ ਕੁਝ ਨਹੀਂ ਕਹਿ ਬੋਲਦਾ ਹੀ ਨਹੀਂ ਕੁਝ ਵੀ ਟਾਈਮ ਹੁੰਦਾ ਹੁਣੇ ਹੁਣੇ ਇਲਾਜ ਕਰਾ ਲਓ ਟਾਈਮ ਨਾਲ ਟਾਈਮ ਦੇ ਕੇ ਮਾਂ ਨੂੰ ਟਾਈਮ ਦੇ ਕੇ ਹੁਣੇ ਹੁਣੇ ਇਲਾਜ ਕਰਾ ਲਾ ਹੋ ਸਕਦਾ ਓਕੇ ਹੋ ਜਾ ਇਲਾਜ ਤਾਂ ਤਾਂ ਕਰਾਵਾ ਨਾ ਭਾਈ ਪਤਾ ਲੱਗੇ ਪ੍ਰੋਬਲਮ ਹੈ ਕੀ ਆ ਸਮਝ ਨਹੀਂ ਆਂਦੀ ਬੀ ਕੀ ਪ੍ਰੋਬਲਮ ਨਹੀਂ ਕਿਤੇ ਡਾਕਟਰ ਨੇ ਦੱਸਣੀ ਆ ਨਾ ਤੁਸੀਂ ਪਹਿਲੇ ਹੀ ਹਿੰਮਤ ਹਾਰੀ ਜਾਂਦੇ ਹੋ ਤੁਸੀਂ ਇਰੀਟੇਟ ਹੋਈ ਜਾਂਦੇ ਹੋ ਕੀ ਲੈਣਾ ਮਤਾ ਕੀ ਚਾਹੀਦਾ ਕੋਈ ਨਹੀਂ ਤੂੰ ਐਂ ਘਰ ਮੇਰੀ ਗੱਲ ਸੁਣ ਇੱਧਰ ਆ ਹਾਂਜੀ ਮੰਨ ਕੇ ਬੈਠ ਯਾਰ ਚਾਹ ਬਣਾਵਾਂ ਮਾਂ ਪਾਜੀ ਨਹੀਂ ਚਾਹ ਤਾਂ ਨਹੀਂ ਪੀਣੀ ਚਾਹ ਨੂੰ ਰਹਿਣ ਦੇ ਮੰਮੀ ਮਾਰਾ ਡੈਟ ਲੈ ਕੇ ਤੁਹਾਨੂੰ ਦੱਸਿਆ ਕਿਉਂ ਉਹ ਚੱਲੀ ਜਾਂਦਾ ਭਾਜੀ ਕਿੰਨਾ ਟਾਈਮ ਹੋ ਗਿਆ ਪੰਜ 6 ਮਹੀਨੇ ਹੋ ਗਏ ਦੋ ਵਾਰੀ ਡਾਕਟਰ ਚੇਂਜ ਕਰਕੇ ਦੇਖ ਲਿਆ ਨਹੀਂ ਕੋਈ ਫਰਕ ਪੰਡਾ ਪਰ ਮੈਂ ਇੱਕ ਚੀਜ਼ਾਂ ਕਰਦਾ ਫਿਰੀਆਂ ਨੋਟਿਸ ਕਰ ਰਿਹਾ ਮੈਂ ਉਹ ਇਰੀਟੇਟ ਕਿਉਂ ਹੋ ਰਿਹਾ ਸੀਗਾ ਖੇਜ ਰਿਹਾ ਸੀ ਉਹ ਭਾਜੀ ਦਿਮਾਗ ਖਰਾਬ ਹੋ ਗਿਆ ਦਵਾਈਆਂ ਆ ਰਿਹਾ ਉਦੋਂ ਸਮਝ ਨਹੀਂ ਆਉਂਦੀ ਮਾਤਾ ਬੋਝੀ ਕੀ ਆ ਕੀ ਕਹਿਣਾ ਚਾਹਦੀ ਆ ਕੁਝ ਨਹੀਂ ਸਮਝੋ ਬਾਹਰ ਇਰੀਟੇਟ ਨਹੀਂ ਹੋਗਾ ਬੰਦਾ ਹੋਣੀ ਕਰੂਗਾ ਇੱਕ ਬੱਚਾ ਤੇ ਇੱਕ ਬਜ਼ੁਰਗ ਸੇਮ ਅਵਸਥਾ ਹੁੰਦੀ ਆ ਇਹਨਾਂ ਚ ਇਹ ਤੁਹਾਨੂੰ ਲੋਡ ਹੁੰਦੀ ਆ ਅੰਦਰੋਂ ਫੀਲਿੰਗ ਦੀ ਬੱਚਿਆਂ ਨੂੰ ਸਮਝਣ ਦੀ ਤੇ ਬਜ਼ੁਰਗਾਂ ਨੂੰ ਸਮਝਣ ਖਿਜਣਾ ਨਹੀਂ ਹੁੰਦਾ ਯਾਰ ਤਾਂ ਬੜੀ ਤੇਰੀਆ ਗੱਲ ਠੀਕ ਨਹੀਂ ਲੱਗੀ ਖਿਜ ਆ ਜਾਂਦੀ ਹੈ ਭਜੀ ਕਿੰਨੀ ਕਦਰ ਬੰਦਾ ਮੱਥਾ ਮਾਰੀ ਜਾਂਦੇ ਨਹੀਂ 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 ਬਿਲਕੁਲ ਨਹੀਂ ਖਿਜਣਾ ਹੈਗਾ ਦੇਖ ਤੈਨੂੰ ਇੱਕ ਗੱਲ ਦਾ ਪਤਾ ਕਿੰਨਾ ਝੋਗਿਆ ਆਂਟੀ ਨੂੰ ਮਾਰ 6 ਮਹੀਨੇ ਵਿੱਚ 6 ਮਹੀਨੇ ਉਹ ਕਿੰਨੇ ਦਰਦ ਚ ਤੈਨੂੰ 9 ਮਹੀਨੇ ਪੇਟ 'ਚ ਰੱਖਿਆ ਉਹਨੇ ਕਿੰਨੀ ਤਕਲੀਫ ਸਹੀ ਹੋਣੀ ਹੈ ਹਨ ਤੂੰ 6 ਮਹੀਨੇ ਦੇ ਉਹਨਾਂ ਤੋਂ ਬੋਲ ਕੇ ਨਹੀਂ ਦੱਸਿਆ ਜਾ ਰਿਹਾ ਕੋਈ ਚੀਜ਼ ਦੀ ਲੋੜ ਆ ਜਾਂ ਦਵਾਈ ਦੀ ਲੋੜ ਆ ਜਾਂ ਸਿਰ ਦੁਖਦਾ ਉਹਨਾਂ ਤੋਂ ਨਹੀਂ ਦੱਸ ਹੋ ਰਿਹਾ ਤੈਨੂੰ ਸਮਝਣਾ ਚਾਹੀਦਾ ਯਾਰ ਹੈ ਦੇਖ ਜਦੋਂ ਤੂੰ ਨਿੱਕਾ ਹੁੰਦਾ ਹੋਵੇਂਗਾ ਤੂੰ ਰੋਂਦਾ ਹੋਵੇਂਗਾ ਤੇ ਤੇਰੀ ਮਾਂ ਨੂੰ ਮੈਂ ਤੋਂ ਪਹਿਲਾਂ ਪਤਾ ਲੱਗ ਜਾਂਦਾ ਹੁਣ ਆ ਵੀ ਮੇਰੇ ਬੱਚੇ ਨੂੰ ਭੁੱਖ ਲੱਗੀ ਐ ਮੇਰੇ ਬੱਚੇ ਦਾ ਢਿੱਡ ਦੁਖਦਾ ਮੇਰੇ ਬੱਚੇ ਦਾ ਸਿਰ ਦੁਖਦਾ ਮਾਂ ਨਾ ਮਾਂ ਆਂਦਰਾ ਹੁੰਦੀਆਂ ਨੇ ਇੱਕ ਉਹ ਯਾਰ 6 ਮਹੀਨੇ ਜੀ ਇਦਾਂ ਕਰਨ ਲੱਗ ਗਿਆ ਹੈ ਚਲ ਬਾਕੀ ਕੋਈ ਗੱਲ ਨਹੀਂ ਖਿਜਣਾ ਨਹੀਂ ਤੇ ਮੇਰੇ ਇੱਕ ਮਿੱਤਰ ਨੇ ਡਾਕਟਰ ਠੀਕ ਹੈ ਮੈਂ ਤੈਨੂੰ ਨੰਬਰ ਦਿੰਦਾ ਉਹਨਾਂ ਦਾ ਉਹਨਾਂ ਕੋਲੇ ਜਾ ਠੀਕ ਹੈ ਮੈਂ ਫੋਨ ਵੀ ਕਰ ਦੂੰਗਾ ਉਹਨਾਂ ਕੋਲੇ ਜਾ ਮੰਮੀ ਨੂੰ ਚੈੱਕ ਕਰਾ ਐਕਚੁਅਲੀ ਬਿਮਾਰੀ ਨੂੰ ਵਧਣ ਨਹੀਂ ਦਈਦਾ ਹੁੰਦਾ ਜਿੰਨੀ ਜਲਦੀ ਉਹਨੂੰ ਫੜ ਲਿਆ ਜਾਵੇ ਨਾ ਤੇ ਉਹ ਪਕੜ ਚ ਆ ਜਾਂਦੀ ਹੈ ਕੋਈ ਗੱਲ ਨਹੀਂ ਬਾਕੀ ਹੌਨਣਾ ਠੀਕ ਹੋ ਜਾਣਾ ਮੰਮੀ ਨੇ ਤੇ ਤੁਸੀਂ ਖਿਜਣਾ ਨਹੀਂ ਠੀਕ ਹੈ ਬਈ ਠੀਕ ਹੈ ਬਾਕੀ ਕਿਸੇ ਚੀਜ਼ ਦੀ ਲੋੜ ਹੋਈ ਕੋ ਮੈਨੂੰ ਦੱਸ ਦੀ ਦੁਕਾਨ ਤੇ ਹਲੇ 1-2 ਦਿਨ ਮੰਮੀ ਕੋਲੇ ਰਹਿ ਗਣ ਠੀਕ ਹੈ ਹਸਪੀਟਲ ਲੈ ਜਾਇ ਨਾ ਨੂੰ ਅੱਜ ਠੀਕ ਹੈ ਬਈ ਚੈੱਕ ਕਰਾ ਕੇ ਆ ਗੱਡੀ ਲੈ ਚੀ ਮੇਰੀ ਠੀਕ ਹੈ ਕਿਸੇ ਚੀਜ਼ ਦੀ ਲੋੜ ਹੋਈ ਲੈ ਦੇ ਪਰ ਦੂਸਰੀ ਇੱਕ ਗੱਲ ਮੈਂ ਤੈਨੂੰ ਫੇਰ ਕਹਿ ਰਿਹਾ ਖੇਜਣਾ ਨਹੀਂ ਸਮਝ ਗਿਆ ਤੂੰ ਇਹ ਮਾਮਾ ਬੜੀਆਂ ਔਖੀਆਂ ਮਿਲਦੀਆਂ ਮਾਪੇ ਹੁੰਦੇ ਨੇ ਨਾ ਜਿਹੜੇ ਇਹ ਦੁਬਾਰਾ ਨਹੀਂ ਮਿਲਦੇ ठीक है ठीक है चल चलना हूं मैं ख्याल रखी ठीक है मैं कि मैं फूलावा प्यार तेरा तेरी ममता दुलार तेरा खुद चल दी रही ततिया। ਕਰਕੇ ਠੰਡੜੀ ਛਾਂ ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ एहਸਾਨਾਂ ਦਾ